ਦੱਸ ਕਿੱਡਾ ਦਿਨ ਚੜਿਆ, 12 ਵੱਜ ਗਏ, ਧੁੱਪ ਕਿੱਥੇ ਆ ਗਈ, ਹਲੇ ਤੱਕ ਸੁੱਤੇ ਪਏ ਆ। ਤੂਤੇ ਬੇ ਉੱਠ ਜਾ, ਆ ਧੁੱਪ ਦੇਖ ਕਿੱਥੇ ਚੜ੍ਹ ਆਈ। ਤੂਤੇ ਬੇ ਉੱਠ, ਚਾਹ ਪੀ ਲਾ। ਊਂ ਤਾਂ ਕਹਿੰਦਾ ਮੈਨੂੰ ਨਾ 8 11 ਕਿਹਾ ਕਰੋ, ਦੱਸ ਉੱਠਦਾ 12 ਵਜੇ ਤੱਕ ਨਹੀਂ।
ਸੱਤ ਕਰਤਾਰ, ਸੱਤ ਕਰਤਾਰ।
ਤੂਤੇ। ਬਾਈ ਤੂੰ ਤਾਂ ਮਾੜਾ ਜਿਹਾ ਛੇਤੀ ਉੱਠ ਜਾ ਕਰ, ਜੱਸਾ ਵਿਚਾਰਾ ਕੱਲਾ ਡੰਗਰਾਂ ਨਾਲ ਡੰਗਰ ਹੋਈ ਜਾਂਦਾ ਸਵੇਰ ਦਾ।
ਮੈਂ ਛੇਤੀ ਕਿੱਥੇ ਉੱਠ ਖੜ੍ਹਾਂ ਆ, ਮੇਰਾ ਸਾਲਾ ਗਿੱਦੜ ਕੜੱਕਾ ਤਾਂ ਲਾਈ ਪਿਆ ਮੈਨੂੰ।
ਤੂਤੇ ਛੱਡ, ਉੱਠਣ ਦੇ।
ਸਾਰੀ ਰਾਤ ਨਾਲ ਤਾਂ ਆਪ ਗਰਮੀ ਮਾਰਦਾ, ਤੇਰੇ ਨਾਲ ਖੇਸ ਵਾਲੇ ਮੈਨੂੰ ਗਰਮੀ ਮਾਰਦਾ। ਓਏ।
ਬੇ ਉੱਠ ਜਾ।
ਓ ਤੂਤੇ, ਜੱਦਾ ਕਿਹੜੇ ਹਿਸਾਬ ਨਾਲ ਲਾਉਂਦਾ ਇਹ ਗਿੱਦੜ ਕੜੱਕਾ। ਓ ਤੂਤੇ, ਓ ਲੱਤ ਤੋੜੇਗਾ ਮੇਰੇ ਪੁੱਤਾਂ ਦਿਆ।
ਤੂਤੇ ਲੱਤ ਛੱਡ।
ਓ ਤੂਤੇ, ਓ ਛੱਡ ਦੇ ਮੇਰੇ ਸਾਲਿਆ, ਹੁਣ ਤਾਂ 33 ਸਕਿੰਟ ਹੋ ਗਏ।